ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਤੇ ਲਓ ਜੀ, ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ। ਜਿਸ ਦਿਨ ਆਪਾਂ ਨੇ ਨਾ ਮੱਖਣੀ ਤੋਂ ਘਿਓ ਬਣਾਉਣ ਦੀ ਵੀਡੀਓ ਪਾਈ ਸੀ ਨਾ, ਉਸ ਦਿਨ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਵੀ ਮਲਾਈ ਤੋਂ ਹਨਾ ਬਿਨਾਂ ਰਿੜਕੇ ਮਲਾਈ ਨੂੰ ਸਿੱਧਾ ਘਿਓ ਬਣਾ ਕੇ ਦਿਖਾਓ ਬਈ ਉਹ ਕਿਸ ਤਰ੍ਹਾਂ ਬਣਦਾ। ਕਈ ਵਾਰ ਭੈਣ ਭਾਈਆਂ ਕੋਲ ਵੀ ਉਹ ਨਹੀਂ ਹੁੰਦੀ ਹੈਗੀ, ਰਿੜਕਣ ਵਾਲੀ ਮਧਾਣੀ ਨਹੀਂ ਹੁੰਦੀ ਹੈਗੀ, ਤਾਂ ਫਿਰ ਆਪਾਂ ਸਿੱਧਾ ਮਲਾਈ ਤੋਂ ਘਿਓ ਕਿਵੇਂ ਬਣਾ ਸਕਦੇ ਹਾਂ, ਵੀ ਉਹ ਜ਼ਰੂਰ ਵੀਡੀਓ ਸ਼ੇਅਰ ਕਰੋ। ਤੇ ਆਪਾਂ ਉਹੀ ਵੀਡੀਓ ਲੈ ਕੇ ਆਏ ਤੁਹਾਡੇ ਲਈ। ਸਭ ਤੋਂ ਪਹਿਲਾਂ ਆਪਾਂ ਨੇ ਕੜਾਹੀ ਧਰ ਲਈ ਜੀ, ਤੇ ਇਹ ਹੈਗੀ ਜੀ ਆਪਣੇ ਕੋਲ ਮਲਾਈ ਗਾਂ ਦੇ ਦੁੱਧ ਦੀ ਵਿੱਚ ਮਲਾਈ ਮਿਕਸ ਆ, ਵਿੱਚ ਮੱਝ ਦਾ ਦੁੱਧ ਆ, ਵਿੱਚ ਗਾਂ ਦਾ ਦੁੱਧ ਆ, ਮਿਕਸ ਮਲਾਈ ਆਪਣੇ ਕੋਲ ਇਹ। ਤੇ ਇਹਨੂੰ ਬਿਨਾਂ ਰਿੜਕੇ ਨਾ ਆਪਾਂ ਘਿਓ ਬਣਾ ਕੇ ਦਿਖਾਵਾਂਗੇ ਤੁਹਾਨੂੰ। ਤੇ ਦੇਖੋ ਨਾਲ ਕਿੰਨੀ ਛੇਤੀ ਬਣਦਾ ਹੈ। ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਨਾ ਇਹ ਸਾਰੀ ਮਲਾਈ ਜਿਹੜੀ ਹੈਗੀ ਆਪਣਾ ਕੜਾਹੀ ਗਰਮ ਹੋ ਗਈ, ਇਹਦੇ ਵਿੱਚ ਪਾ ਲਾਂਗੇ। ਲਓ ਜੀ, ਆਪਾਂ ਨੇ ਸਾਰੀ ਮਲਾਈ ਇਹਦੇ ਵਿੱਚ ਕੜਾਹੀ ਦੇ ਵਿੱਚ ਪਾਤੀ ਤੇ ਹੁਣ ਇਹਨੂੰ ਕਰਾਂਗੇ ਗਰਮ। ਤੇ ਆਪਾਂ ਇਹ ਬਿਨਾਂ ਇਹਨੂੰ ਮਤਲਬ ਮਧਾਣੀ ਲਾਏ, ਬਿਨਾਂ ਰਿੜਕੇ ਸਿੱਧੀ ਮਲਾਈ ਤੋਂ ਘਿਓ ਬਣਾ ਕੇ ਦਿਖਾਵਾਂਗੇ ਤੁਹਾਨੂੰ ਵੀ ਕਿੰਨੇ ਸੌਖੇ ਤਰੀਕੇ ਨਾਲ ਬਣਦਾ। ਇਹ ਤਰੀਕਾ ਵੀ ਬਹੁਤ ਵਧੀਆ। ਕਈ ਵਾਰ ਭੈਣ ਭਾਈਆਂ ਕੋਲ ਮਧਾਣੀ ਵਗੈਰਾ ਨਹੀਂ ਹੁੰਦੀ ਹੈਗੀ ਰਿੜਕਣ ਵਾਲੀ, ਤੇ ਤੁਸੀਂ ਨਾ ਇਸ ਤਰ੍ਹਾਂ ਬਣਾ ਸਕਦੇ ਹੋ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦਾ। ਬਸ ਇਹਨੂੰ ਹਿਲਾਉਂਦੇ ਹੋਏ ਨਾ ਆਪਾਂ ਗਰਮ ਕਰਾਂਗੇ ਮਲਾਈ ਨੂੰ। ਹਿਲਾਉਂਦੇ ਰਹਿਣਾ ਵੀ ਕੜਛੀ ਨਹੀਂ ਛੱਡਣੀ ਹੈਗੀ। ਜੇ ਕੜਛੀ ਛੱਡਾਂਗੇ ਫਿਰ ਥੱਲੇ ਲੱਗ ਜੂਗਾ ਤੇ ਜਲ ਜੂਗੀ। ਇਸੇ ਤਰ੍ਹਾਂ ਹੀ ਆਪਾਂ ਘਿਓ ਬਣਾਉਂਦੇ ਆ ਮੱਖਣੀ ਤੋਂ, ਉਹਨੂੰ ਵੀ ਆਪਾਂ ਹਿਲਾਉਂਦੇ ਰਹਿੰਦੇ ਹੁੰਦੇ ਆ, ਫਿਰ ਉਹ ਥੱਲੇ ਨਹੀਂ ਲੱਗਦਾ ਤੇ ਭਾਂਡਾ ਆਪਣਾ ਬਿਲਕੁਲ ਉਹੋ ਜਿਹਾ ਹੀ ਰਹਿੰਦਾ ਜਿਹੋ ਜਿਹੇ ਆਪਾਂ ਨੇ ਕੜਾਹੀ ਰੱਖੀ ਹੁੰਦੀ ਹੈ। ਲਓ ਜੀ, 5 ਮਿੰਟ ਹੋ ਗਏ ਆਪਣੀ ਮਲਾਈ ਰਿੱਝਦੇ ਨੂੰ। ਆ ਦੇਖੋ, ਸਾਈਡ ਤੇ ਘਿਓ ਬਣਨ ਲੱਗ ਗਿਆ। ਸਿਰਫ 5 ਮਿੰਟ ਦਾ, 10 ਕੁ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬਸ ਹੁਣ 5 ਕੁ ਮਿੰਟ ਹੋਰ ਸੇਕ ਲਵਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਣਾ ਮਲਾਈ ਤੋਂ ਘਿਓ ਬਣ ਗਿਆ, ਹੋ ਗਿਆ ਤਿਆਰ। ਤੇ ਬਸ ਥੋੜਾ ਚਿਰ ਹੋਰ ਰਿਝਾਉਂਦੇ ਆ ਇਹਨੂੰ। ਆਹ ਬਰਾਊਨ ਜਿਹੇ ਹੋ ਜਾਣਗੇ ਜਿਹੜੀਆਂ ਛੱਜੀਆਂ ਜਿਹੀਆਂ ਨੇ ਇਹਦੇ ਵਿੱਚ, ਤੇ ਫਿਰ ਬੰਦ ਕਰਕੇ ਨਾ ਗੈਸ ਤੇ ਭਾਂਡੇ 'ਚ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਦੇਖੋ, ਆਪਾਂ ਨੇ ਫੁੱਲ ਗੈਸ ਤੇ ਬਣਾਇਆ ਘਿਓ। ਤੇ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ, ਘਿਓ ਬਣਾਉਣ ਲੱਗੇ ਚਾਹੇ ਮਲਾਈ ਤੋਂ ਬਣਾਓ ਚਾਹੇ ਮੱਖਣੀ ਤੋਂ ਬਣਾਓ, ਭਾਰੀ ਤਲੇ ਵਾਲੇ ਭਾਂਡੇ 'ਚ ਬਣਾਓ। ਮਤਲਬ ਜਿਹੜਾ ਭਾਂਡਾ ਭਾਰੀ ਹੋਵੇ ਨਾ, ਤਲਾ ਮਤਲਬ ਥੱਲਾ ਭਾਰੀ ਹੋਵੇ, ਉਸ ਭਾਂਡੇ ਦੇ ਵਿੱਚ ਘਿਓ ਬਣਾਇਆ ਕਰੋ। ਫਿਰ ਬਿਲਕੁਲ ਵੀ ਘਿਓ ਨਾ ਤਾਂ ਥੱਲੇ ਲੱਗਦਾ ਨਾ ਜਲਦਾ। ਤੁਹਾਨੂੰ ਦਿਖਾਉਂਦੀ ਹਾਂ ਬਾਅਦ 'ਚ ਭਾਂਡਾ ਵੀ, ਵੀ ਕਿਹੋ ਜਿਹੀ ਆ ਕੜਾਹੀ ਆਪਣੀ ਬਾਅਦ 'ਚ ਘਿਓ ਬਣਾਏ ਤੋਂ ਬਾਅਦ, ਤੇ ਨਾਲ ਘਿਓ ਭਾਂਡੇ 'ਚ ਕੱਢ ਕੇ ਦਿਖਾਉਂਦੇ ਤੁਹਾਨੂੰ। ਮਲਾਈ ਰਿੜਕੇ ਤੇ ਜਾਗ ਲਾਏ ਹੈ ਨਾ, ਤੇ ਅੱਧਾ ਕਿਲੋ ਦੀ ਇਹ, ਥੋੜਾ ਜਿਹਾ ਘੱਟ ਅੱਧਾ ਕਿਲੋ ਇਹ ਘਿਓ ਨਿਕਲਦਾ ਜੀ ਮਲਾਈ ਦੇ ਵਿੱਚੋਂ। ਤੇ ਇਹ ਨਿਕਲਿਆ ਉਹ ਛੱਜੀਆਂ ਜਿਹੀਆਂ। ਦੇਖੋ, ਬਿਲਕੁਲ ਨਹੀਂ ਆਪਣੀ ਕੜਾਹੀ ਜਲੀ ਥੱਲੋਂ, ਬਿਲਕੁਲ ਸਾਫ਼ ਪਈ ਆ। ਜਿਵੇਂ ਆਪਾਂ ਦੂਸਰੀ ਸਬਜ਼ੀ ਬਣਾ ਕੇ ਕੜਾਹੀ ਮਾਂਜਦੇ ਹਾਂ, ਉਸੇ ਤਰ੍ਹਾਂ ਹੀ ਇਹ ਮਾਂਜੀ ਜਾਣੀ ਘਿਓ ਬਣਾ ਕੇ। ਬਿਲਕੁਲ ਨਹੀਂ ਆਪਣਾ ਭਾਂਡਾ ਜਲਿਆ ਤੇ ਆਪਣਾ ਘਿਓ ਐਨ ਬਿਲਕੁਲ ਬਣ ਕੇ ਤਿਆਰ ਹੈ। ਪਿਓਰ ਘਿਓ ਘਰ ਦਾ ਦੇਸੀ। ਤੇ ਲਓ ਜੀ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।